ਭਿੱਜਿਆ ਹੋਇਆ। ਗੁਰੂ ਸਾਹਿਬ ਕਹਿੰਦੇ ਬਾਹਰੋਂ ਹੀ ਭਿੱਜਿਆ ਕਿ ਅੰਦਰੋਂ ਵੀ ਭਿੱਜਿਆ? ਕਹਿੰਦੇ ਜੀ ਬਾਹਰੋਂ ਹੀ ਭਿੱਜਿਆ ਹੋਏਗਾ, ਅੰਦਰੋਂ ਕਿਉਂ ਨਹੀਂ ਭਿੱਜਿਆ? ਕਹਿੰਦੇ ਅੰਦਰੋਂ ਕਠੋਰ ਹੈ। ਹੁਣ ਇਦਾਂ ਦੇ ਵੀ ਹੈਗੇ ਬੰਦੇ। ਸਾਰੀ ਜ਼ਿੰਦਗੀ ਇਹ ਪੱਥਰ ਪਾਣੀ 'ਚ ਪਾ ਕੇ ਰੱਖੋ, ਚਿੱਤ ਕਠੋਰ ਨਾ ਭਿੱਜੈ ਤਾਹੇ। ਹੁਣ ਕਹਾਣੀ ਪੱਥਰ ਦੀ ਨਹੀਂ, ਕਹਾਣੀ ਸਾਡੀ ਹੈ ਵੀ ਤਾਬਿਆ ਵਿੱਚ ਵੀ ਬਹਿ ਗਏ, ਪਾਠ ਵਿੱਚ ਕਰ ਲਿਆ, ਸੁਣ ਲਿਆ, ਝੂਮ ਲਿਆ, ਕੀਰਤਨ ਸੋਹਣਾ, ਸਾਜ਼ ਸੋਹਣੇ, ਆਵਾਜ਼ ਸੋਹਣੀ, ਅੰਦਾਜ਼ ਸੋਹਣਾ, ਪਰ ਜਿਹੜਾ ਅੰਦਰ ਅਸਰ ਹੋਣਾ ਸੀ ਉਹ ਇੰਨਾ ਕਠੋਰ ਹੈ, ਨਾ ਪ੍ਰੇਮ ਉਪਜਿਆ, ਨਾ ਗਿਆਨ ਉਪਜਿਆ, ਕੁਛ ਵੀ ਨਹੀਂ ਉਪਜਿਆ। ਕੁਛ ਤੇ ਉਪਜਦਾ ਨਾ, ਜਾਂ ਵੈਰਾਗ ਪੈਦਾ ਹੁੰਦਾ, ਵਿਵੇਕ ਪੈਦਾ ਹੁੰਦਾ। ਪੱਥਰ ਵਾਂਗੂ ਪਿਆ ਰਿਹਾ ਪਰ ਅਸਰ ਨਹੀਂ ਹੋਇਆ।